ਕਲਕੱਤਾ ਦੇ ਵਿੱਚ ਡਾਕਟਰ ਦੀ ਕੀਤੀ ਗਈ ਹੱਤਿਆ ਦੇ ਬਾਅਦ ਜਿਹੜਾ ਹੈ, ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਇਨਸਾਫ ਮੰਗਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਉੱਥੇ ਹੀ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਸੋਸ਼ਲ ਐਕਟਿਵਿਸਟ ਔਰਤਾਂ ਜਿਹੜੀਆਂ ਨੇ ਉਹ ਇਕੱਠੀਆਂ ਹੋਈਆਂ ਨੇ। ਐਨਜੀਓਜ਼ ਦੀ ਜੇਕਰ ਅਸੀਂ ਗੱਲ ਕਰੀਏ ਜਾਂ ਸੰਸਥਾਵਾਂ ਦੀ ਅਸੀਂ ਗੱਲ ਕਰੀਏ ਤਾਂ ਔਰਤਾਂ ਜਿਹੜੀਆਂ ਨੇ ਇਕਜੁੱਟ ਹੋ ਕੇ ਇੱਕ ਮੰਚ ਤੇ ਆ ਕੇ ਸਿਵਲ ਹਸਪਤਾਲ ਦੇ ਵਿੱਚ ਭਾਰੀ ਇਕੱਠ ਕਰਕੇ ਇਨਸਾਫ ਮੰਗਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਔਰਤਾਂ ਨੇ ਜਿਹੜਾ ਹੈ ਉਹ ਪੋਸਟਰਸ ਆਪਣੇ ਹੱਥਾਂ ਦੇ ਵਿੱਚ ਫੜੇ ਹੋਏ ਨੇ, ਜਿਨ੍ਹਾਂ ਦੇ ਉੱਤੇ ਬਕਾਇਦਾ ਬਹੁਤ ਅ, ਚੰਗੀ ਤਰੀਕੇ ਦੇ ਨਾਲ ਸਮਾਜ ਨੂੰ ਇੱਕ ਚੰਗੀ ਸੀਖ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਅਸੀਂ ਦੱਸ ਦਈਏ, ਸਾਡੇ ਨਾਲ ਅ, ਸਾਡੇ ਪੱਤਰਕਾਰ ਵੱਲੋਂ ਉੱਥੇ ਜਦੋਂ ਪਹੁੰਚ ਕੇ ਔਰਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਮੌਕੇ ਤੇ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਇਨਸਾਫ ਮੰਗਣ ਦੀ ਕੋਸ਼ਿਸ਼ ਕੀਤੀ ਹੈ, ਆਓ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ ਕਿਸ ਤਰ੍ਹਾਂ ਦੇ ਨਾਲ ਔਰਤਾਂ ਦੇ ਵੱਲੋਂ ਇੱਕ ਪਹਿਲ ਜਿਹੜੀ ਉਹ ਕੀਤੀ ਜਾ ਰਹੀ ਹੈ, ਲਗਾਤਾਰ ਇਨਸਾਫ ਜਿਹੜਾ ਹੈ ਉਹ ਮੰਗਿਆ ਜਾ ਰਿਹਾ ਹੈ।
ਹਾਂਜੀ ਸਰ, ਇਹ ਪ੍ਰੋਟੈਸਟ ਜਿਹੜਾ ਹੈ, ਜਿਹੜਾ ਕੋਲਕਾਤਾ ਕਾਂਡ ਹੋਇਆ ਵੈ, ਇੱਕ ਇਕੱਤੀ ਇਅਰਸ ਦੀ ਜਿਹੜੀ ਯੰਗ ਡਾਕਟਰ ਹੈ, ਜਿਹੜੀ ਆਪਣੀਆਂ ਸਰਵਿਸਿਜ਼ ਦੇ ਰਹੀ ਸੀਗੀ, ਉਹਦੇ ਦੌਰਾਨ ਉਹਦੇ ਨਾਲ ਜਿਹੜਾ ਜਘੰਨਿ ਅਪਰਾਧ ਹੋਇਆ ਹੈ, ਉਹਦੇ ਅਗੇਂਸਟ 'ਚ ਅੱਜ ਸਾਰੀਆਂ ਵੂਮਨ ਆਰਗੇਨਾਈਜੇਸ਼ਨ ਪਠਾਨਕੋਟ ਤੋਂ ਜਿਹੜੀਆਂ ਨੇ, ਉਹ ਇੱਕ ਮੰਚ ਦੇ ਉੱਪਰ ਸਾਰੀਆਂ ਇਕੱਠੀਆਂ ਹੋਈਆਂ ਨੇ। ਉਸ ਪ੍ਰੋਟੈਸਟ ਨੂੰ, ਉਸ ਘਟਨਾ ਦੇ ਪ੍ਰਤੀ ਜਿਹੜੀ ਆ ਆਪਣਾ ਰੋਸ਼ ਜ਼ਾਹਿਰ ਕਰਨ ਲਈ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ।
ਤੁਹਾਡੀ ਕੀ ਮੰਗ ਹੈਗੀ ਇਸ ਘਟਨਾ ਨੂੰ ਲੈ ਕੇ?
ਸਰ, ਸਾਡੀ ਮੰਗ ਬਸ ਇਹੀ ਹੈ ਕਿ ਜਿਹੜੀ ਸਿਕਿਉਰਿਟੀ ਹੈ, ਸੋਸ਼ਲ ਸਿਕਿਉਰਿਟੀ ਹੈ ਜਿਹੜੀ, ਇਹਨੂੰ ਅਸ਼ੋਰ ਕੀਤਾ ਜਾਣਾ ਚਾਹੀਦਾ ਵੈ। ਔਰ ਲੇਡੀਜ਼ ਜਿਹੜੀਆਂ ਕਿ ਅਸੀਂ ਇਹ ਦੇਖਦੇ ਹਾਂ ਕਿ ਜਿਹੜੀਆਂ ਪੜ੍ਹੀਆਂ ਲਿਖੀਆਂ ਲੇਡੀਜ਼ ਹੈ, ਸਾਡੀ ਗਵਰਨਮੈਂਟ ਦਾ ਨਾਰਾ ਹੈਗਾ ਹੈ "ਬੇਟੀ ਪੜ੍ਹਾਓ, ਬੇਟੀ ਬਚਾਓ", ਲੇਕਿਨ ਇੱਥੇ ਬੇਟੀਆਂ ਬਚ ਨਹੀਂ ਰਹੀਆਂ। Literate girls, doctor girl, lawyer girl, ਰੋਜ਼ ਹੀ ਕੋਈ ਨਾ ਕੋਈ ਕਾਂਡ ਜਿਹੜਾ ਉਹ ਹੋ ਰਿਹਾ ਸੁਸਾਇਟੀ ਦੇ ਵਿੱਚ। ਸਮਾਜ ਨੂੰ, ਸਾਰਿਆਂ ਨੂੰ, ਸਾਨੂੰ ਇਕੱਲੀ ਐਡਮਿਨਿਸਟ੍ਰੇਸ਼ਨ ਦਾ ਵੀ ਰੋਲ ਨਹੀਂ ਰਹੇਗਾ ਇਹਦੇ 'ਚ, ਸਾਨੂੰ ਸਾਰਿਆਂ ਨੂੰ ਜਿਹੜਾ ਵਾ ਉਹ ਅੱਗੇ ਆਉਣਾ ਪਵੇਗਾ ਤੇ ਸਾ- ਅ, ਸਾਰਿਆਂ ਨੂੰ ਇਸ ਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਪਏਗੀ। ਤੇ ਅੱਜ ਜਿਹੜਾ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ, ਜਿਹਦੇ 'ਚ ਮੈਂ ਖਾਸ ਤੌਰ ਤੇ ਇਹਨਾਂ ਸਭ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੀ। ਇਨਰ ਵੀਲ ਕਲੱਬ ਜਿਹੜਾ ਪਠਾਨਕੋਟ ਦੇ ਵਿੱਚ ਤਿੰਨ ਕਲੱਬ ਨੇ, ਸਾਰੇ ਇੱਕ ਬੈਨਰ ਦੇ ਤਲੇ ਇੱਥੇ ਇਕੱਠੇ ਹੋਏ ਨੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। ਸਾਡੇ ਕੋਲ ਹੰਸਨੀ ਐਨਜੀਓ ਨੇ ਬਹੁਤ ਹੀ ਅਗਰੈਸਿਵਲੀ ਪਾਰਟਿਸਿਪੇਟ ਕੀਤਾ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਵੀ। ਜਿਹੜੇ ਸਾਡੇ ਕੋਲ ਪ੍ਰਗਤੀ ਇੰਸਟੀਟਿਊਸ਼ਨ ਆਇਆ ਵੈ, ਉਹ ਵੀ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। ਇਹਦੇ ਨਾਲ ਸਾਡੇ ਕੋਲ ਕਿਰਨ, ਸੱਤਿਆ ਕਿਰਨ ਤੋਂ ਵੀ ਮੈਡਮ ਆਏ ਨੇ ਔਰ ਹੋਰ ਵੀ ਬਹੁਤ ਸਾਰੀਆਂ ਜਿਹੜੇ ਬ੍ਰਾਹਮਣ ਸਭਾ ਹੈਗੀ ਹੈ, ਜੇਡੀਐਸ ਇੰਸਟੀਚਿਊਟ ਤੋਂ, ਐਕੈਡੈਮਿਕਲੀ ਬਹੁਤ ਸਾਰੇ ਕਾਲਜਿਸ ਨੇ, ਆਰਿਆ ਕਾਲਜ ਨੇ ਆਪਣਾ ਸਟਾਫ ਭੇਜਿਆ, ਆਪਣੇ ਸਟੂਡੈਂਟਸ ਭੇਜੇ ਨੇ ਇਸ ਰੋਸ਼ ਨੂੰ ਜ਼ਾਹਿਰ ਕਰਨ ਲਈ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਟੀਚਰਸ ਦੀ ਜਿਹੜੀ ਐਸੋਸੀਏਸ਼ਨ, ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ, ਨਾਲ ਦੀ ਨਾਲ ਡਾਕਟਰਸ ਨੇ ਵੀ ਪਾਰਟਿਸਿਪੇਟ ਕੀਤਾ ਹੈ। ਸਾਰਿਆਂ ਦਾ ਬਹੁਤ ਬਹੁਤ।
ਪ੍ਰੋਟੈਸਟ ਨੂੰ ਲੈ ਕੇ ਕਹਿਣਾ ਹੈ ਕਿ ਬੜੀ ਅੱਛੀ ਗੱਲ ਹੈ ਕਿ ਸੋਲੀਡੈਰਿਟੀ ਸ਼ੋਅ ਕਰ ਰਹੇ ਆ ਡਾਕਟਰਸ ਦੇ ਨਾਲ, ਔਰ ਮੈਂ ਨਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ, ਕਿਉਂਕਿ ਇੱਕ ਲੇਡੀ ਹੋਣ ਦੇ ਨਾਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਚਾਹੇ ਉਹ ਡਾਕਟਰ ਸੀ ਜਾਂ ਕੁਝ ਵੀ ਸੀ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹ ਉਸ ਚੀਜ਼ ਨੂੰ ਅਸੀਂ ਸਪੋਰਟ ਕਰੀਏ। ਵੈਸੇ ਤਾਂ ਜਿੱਦਾਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਵੀ ਸੀ ਕਿ ਸੁਪਰੀਮ ਕੋਰਟ ਦੀਆਂ ਜਾਂ ਸਾਨੂੰ ਇੰਸਟਰਕਸ਼ਨਸ ਵੀ ਆ ਚੁੱਕੀਆਂ ਕਿ ਇਹਨਾਂ ਨੂੰ ਅ, ਸਾਡੇ ਤੋਂ ਉਹਨਾਂ ਨੂੰ ਰਿਪੋਰਟ ਵੀ ਮੰਗੀ ਹੈ ਕਿ ਸਿਕਿਉਰਿਟੀ ਦਾ ਅਰੇਂਜਮੈਂਟ ਤੁਹਾਡੇ ਸੰਸਥਾ ਦੇ ਵਿੱਚ ਕੀ ਹੈ। ਉਹਦੀ ਰਿਪੋਰਟ ਅਸੀਂ ਅੱਜ ਭੇਜ ਵੀ ਰਹੇ ਹਾਂ। ਤੇ ਮੈਂ ਅਗੇਨ ਇਹਨਾਂ ਦਾ, ਸੰਸਥਾ ਦਾ ਧੰਨਵਾਦ ਕਰਦਾ ਕਿ ਸਾਡੇ ਨਾਲ ਮ- ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਇਸ ਕੌਜ਼ ਵਾਸਤੇ ਲੜ ਰਹੇ ਨੇ। ਉਹਦੇ ਵਾਸਤੇ ਇਹੀ ਸਿਕਿਉਰਿਟੀ ਦੇ ਕੰਸਰਨ ਜਿਹੜੇ ਕਿ ਜਿੱਥੇ ਵੀ ਇੰਸਟੀਟਿਊਸ਼ਨ ਹੈਗੀ ਹੈ, ਉੱਥੇ ਸਿਕਿਉਰਿਟੀ ਜਿਹੜੀ ਹੈ ਉਹ ਉਹਨੂੰ ਚਾਕ ਚੌਬੰਦ ਕੀਤਾ ਜਾਵੇ। ਉਹਦੇ ਵਾਸਤੇ ਪ੍ਰਾਈਵੇਟ ਸਿਕਿਉਰਿਟੀ ਦਾ ਅਰੇਂਜਮੈਂਟ ਵੀ ਕੀਤਾ ਜਾ ਸਕਦਾ ਹੈ, ਪੁਲਿਸ ਚੌਂਕੀਆਂ ਵੀ ਬਣ ਸਕਦੀਆਂ ਔਰ ਕੈਮਰੇ ਜਿੱਥੇ ਜਿੱਥੇ ਇੰਸਟਾਲ ਨਹੀਂ, ਉੱਥੇ ਉੱਥੇ ਕੈਮਰੇ ਲਾਏ ਜਾਣਗੇ, ਔਰ ਤਾਂ ਕਿ ਚੌਵੀ ਸੱਤ ਜਿਹੜਾ ਕੰਮ ਜਿੱਥੇ ਕਰ ਰਹੀਆਂ ਖਾਸ ਕਰਕੇ ਲੇਡੀਜ਼, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
जी, मैं रंजना महाजन, वुमेन पावर एसोसिएशन की प्रेसिडेंट। आज सिविल हॉस्पिटल में ए, सभी एन जी ओ की तरफ से यहाँ पर एक जो डॉक्टर लड़की के साथ रेप हुआ है, उसके बिहेव पर यहाँ पर सबने यहाँ पर धरना लगाया और रोष प्रदर्शन किया। और क्योंकि ये करना बहुत ज़रूरी है कि हमारी जो लड़कियां हैं रेप का शिकार हो रही हैं, और हम सरकार से जो बहुत अपील करते हैं कि ऐसे गुंडों को सज़ा दी जाए, उसको तुरंत फांसी की सज़ा देनी चाहिए और उसको तुरंत गोली मार देनी चाहिए। अगर उन्होंने ऐसा नहीं किया तो हमारी जो नारी शक्ति है ज़्यादा से ज़्यादा मुद्दे उठाएगी और बार बार धरने लगेंगे, प्रोटेस्ट होएंगे। तो मैं सरकार से फिर अपील करती हूँ कि ऐसे गुंडों को पब्लिक के हवाले कर दो, पब्लिक ही इनको सज़ा देगी।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।